ਵੀ ਅਸੀਂ ਕੌਣ ਹੈ, ਅਸੀਂ ਕੌਣ ਆ, ਉਹਦੇ ਅਸੀਂ ਆਪ ਜ਼ਿੰਮੇਵਾਰ ਹਾਂ। ਇੱਥੇ ਦਾਅ ਦੂ ਕਿਸੇ ਦਾ ਨਹੀਂ ਲੱਗਦਾ ਹੁੰਦਾ, ਇੱਥੇ ਦਾਅ ਲਾਉਣਾ ਪੈਂਦਾ। ਉਹ ਦਾਅ ਕਿਵੇਂ ਲੱਗਦਾ? ਤੁਹਾਡੇ ਲਏ ਹੋਏ ਇੱਕ ਚੰਗੇ ਫੈਸਲੇ ਨਾਲ, ਤੁਹਾਡੇ ਆਏ ਹੋਏ ਇੱਕ ਪੋਜ਼ੀਟਿਵ ਥਾਟ ਨਾਲ ਤੁਸੀਂ ਤਾਂਹ ਨੂੰ ਜਾਂਦੇ ਹੋ। ਇੱਥੇ ਲੱਤਾਂ ਖਿੱਚਣ ਵਾਲੇ ਬਹੁਤ ਹੋ ਸਕਦੇ ਨੇ, ਪਰ ਆਪਦੀਆਂ ਲੱਤਾਂ ਆਪ ਨਾ ਖਿੱਚੋ। ਚੰਗੀਆਂ ਕਿਤਾਬਾਂ ਪੜ੍ਹੋ, ਚੰਗੇ ਲੋਕਾਂ 'ਚ ਵਿਚਰੋ, ਚੰਗਾ ਸੁਣਨ, ਸਿੱਖਣ, ਦੇਖਣ ਦੀ ਕੋਸ਼ਿਸ਼ ਕਰੋ ਤੇ ਮਾਪਿਆਂ ਦੀ ਗੱਲ ਮੰਨੋ। ਫਿਰ ਤੁਹਾਡੀ ਜ਼ਿੰਦਗੀ ਦੇ ਵਿੱਚ ਜਿਹੜੀ ਕੋਈ ਚੰਗੀ ਪੋਜ਼ੀਟਿਵ ਗੱਲ ਆ ਸਕਦੀ ਆ। ਨਹੀਂ ਫਿਰ ਇੱਥੇ ਸਿਰਫ ਤੁਸੀਂ ਮਿਹਨਤ ਕਰਨ ਵਾਲੇ ਲੋਕਾਂ ਦੀਆਂ ਗੱਲਾਂ ਹੀ ਕਰ ਸਕੋਗੇ ਕਿ ਫਲਾਨੇ ਦਾ ਬੜਾ ਲੋਟ ਆ ਗਿਆ ਵੀ ਫਲਾਨਾ ਕੈਨੇਡਾ ਗਿਆ ਸਿਰਾ ਲਾਤਾ, ਫਲਾਨਿਆਂ ਨੂੰ ਤਾਂ ਲੋਟ ਆ ਗਿਆ ਜੀ, ਉਹਨੇ ਪੈਸੇ ਪਤਾ ਨਹੀਂ ਕਿੱਥੋਂ ਕੱਢ ਲਏ। ਉਹਦਾ ਇਹ ਐਂ ਊਂ ਕੁਛ ਨਹੀਂ ਹੁੰਦਾ। ਤੁਸੀਂ ਜੋ ਅੱਜ ਕਰ ਰਹੇ ਹੋ ਉਹ ਤੁਹਾਡਾ ਅੱਜ ਵੀ ਹੈ ਤੇ ਉਹ ਤੁਹਾਡਾ ਕੱਲ੍ਹ ਵੀ ਹੈ। ਤੁਸੀਂ ਅੱਜ ਕੁਛ ਚੰਗਾ ਕਰਕੇ ਆਉਣ ਵਾਲਾ ਕੱਲ੍ਹ ਸੁਧਾਰ ਸਕਦੇ ਹੋ। ਤੇ ਜੇ ਤੁਸੀਂ ਅੱਜ ਕੰਮ ਚੋਰੀ ਕਰ ਰਹੇ ਹੋ, ਅੱਜ ਤੁਸੀਂ ਕਿਸੇ ਦੀ ਪਿੱਠ ਪਿੱਛੇ ਕੁਛ ਮਾੜਾ ਕਰ ਰਹੇ ਹੋ, ਅੱਜ ਤੁਸੀਂ ਆਪਦੀ ਪ੍ਰੋਡਕਟਿਵਿਟੀ ਜਿਹੜੀ ਤੁਹਾਨੂੰ ਪਤਾ ਹੁੰਦਾ ਉਹ ਨਹੀਂ ਪ੍ਰੋਪਰ ਦੇ ਰਹੇ, ਤੇ ਫਿਰ ਤੁਹਾਨੂੰ ਕੱਲ੍ਹ ਨੂੰ ਆਉਣ ਵਾਲੇ ਕੱਲ੍ਹ ਨੂੰ ਰਿਜ਼ਲਟ ਵੀ ਉਹੋ ਜਿਹੇ ਮਿਲਣੇ ਆ। ਚੰਗੇ ਅੱਜ ਦੀ ਸ਼ੁਰੂਆਤ ਅੱਜ ਤੋਂ ਕਰੋ, ਫਿਰ ਤੁਹਾਡਾ ਕੱਲ੍ਹ ਚੰਗਾ ਹੋਊਗਾ। ਤੇ ਜੇ ਹੁਣ ਪਾਸਟ 'ਚ ਕਦੇ ਤੁਹਾਡੇ ਨਿੱਕੇ ਹੁੰਦਿਆਂ ਦੇ ਬੰਟੇ ਗਵਾਚ ਗਏ ਸੀ ਤੇ ਛੱਬੀਆਂ ਸਾਲਾਂ ਦੇ ਹੋ ਕੇ ਰੋਈ ਜਾਂਦੇ, ਫਿਰ ਕੀ ਹੋਣਾ? ਪੜ੍ਹੇ ਆਪ ਨਹੀਂ, ਆਈਲੈਟਸ ਵਾਲੀ ਕੁੜੀ ਤੇ ਪੈਸੇ ਲਾਏ ਤੇ ਉਹ ਮੁੱਕਰ ਗਈ, ਫਿਰ ਕੀ ਹੋਣਾ? ਅਸੀਂ ਕੀ ਕਰ ਰਹੇ ਹਾਂ? ਡੰਗਰ ਜਿਹੜੇ ਘਰਾਂ 'ਚ ਰੱਖੇ, ਜੇ ਉਹਨਾਂ ਨੂੰ ਤੁਸੀਂ ਪੱਠੇ ਨਹੀਂ ਪਾਓਗੇ, ਉਹਨਾਂ ਨੇ ਕਿੱਥੇ ਤੁਹਾਡਾ ਡਰਮ ਭਰ ਦੇਣਾ? ਹਰ ਗੱਲ ਅਪਲਾਈ ਹੁੰਦੀ, ਜਿਹੋ ਜਿਹਾ ਤੁਸੀਂ ਫੀਡ ਕਰਦੇ ਹੋ, ਜਿਹੋ ਜਿਹਾ ਤੁਸੀਂ ਭਰਦੇ ਹੋ, ਉਹੋ ਜਿਹਾ ਤੁਹਾਨੂੰ ਮਿਲਣਾ। ਇਹ ਗੱਲ ਹਮੇਸ਼ਾ ਤੁਸੀਂ ਯਾਦ ਰੱਖਣੀ ਆ। ਮੈਨੂੰ ਲੱਗਦਾ ਵੀ ਇੰਨੀਆਂ ਕੁ ਗੱਲਾਂ।